ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਈ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਘਰ ਆਉਣਾ ਦਾ ਕੀ ਐਡਰੈਸ ਆ ਜੀ ਆਪਣਾ?
ਬੁਰਜ ਵਾਲੀ ਸੜਕ ਤੇ ਘਰ ਆਈ, ਬੁਰਜ ਲੱਦੇ ਵਾਲੀ ਤੇ ਗ੍ਰਿਡ ਦੇ ਨੇੜੇ ਆਈ।
ਠੀਕ ਹੈ ਬਾਈ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਚਾਰ ਸੀਗੇ ਜੀ, ਇੱਕ ਗਾਂ ਤਾਂ ਹੁਣੇ ਵੇਚ ਗਈ, ਹੁਣ ਤਿੰਨ ਰਹਿ ਗਏ ਆ।
ਹਾਂਜੀ।
ਸੂਈ ਵੀ ਆ, ਆ ਗੱਬਣ, ਇੱਕ ਝੋਟੀ ਆ।
ਠੀਕ ਹੈ ਬਾਈ ਜੀ। ਤੇ ਇਹਦੀ ਕੀ ਡਿਟੇਲ ਆ ਵੈੜ ਦੀ?
ਇਹਦੀ ਦੂਜਾ ਸੂਆ ਹੈ ਜੀ।
ਹਾਂਜੀ।
ਇਹ ਟਾਈਮ ਅਠਾਰਾਂ ਉੱਨੀ ਕਿਲੋ ਦੁੱਧ ਆ, ਚੌਥਾ ਹੀ ਦਿਨ ਹੋਇਆ ਸੂਏ ਨੂੰ, ਹਜੇ ਬੋਲਾ ਪਾੜਦਾ ਇਹਦਾ।
ਠੀਕ ਹੈ ਬਾਈ ਜੀ। ਤੇ ਬੱਚਾ ਕੀ ਹੈ ਇਹਦਾ?
ਵੱਛੀ ਆ ਜੀ, ਸਾਹੀਵਾਲ।
ਮਗਰ ਵੱਛੀ ਹੈ ਵੀਰੇ, ਸਾਹੀਵਾਲ। ਆਪਾਂ ਇਹਦੀ live milking ਕਰਨੀ ਹੈ ਨਾ ਬਾਈ?
ਹਾਂਜੀ।
ਇਹਦੀ ਬਾਈ ਆਪਾਂ ਤੁਹਾਨੂੰ live milking ਕਰਕੇ ਦਿਖਾ ਦਾਂਗੇ। ਮਾੜਾ ਜਿਹਾ ਤੋਰਾ ਵਿਖਾ ਦਈਏ ਇਹਦਾ। ਦੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਸੋਹਣੀ ਆ, ਰੰਗ ਰੂਪ ਵੀ ਸੋਹਣਾ, ਅਡਰ ਦੀ ਕੁਆਲਿਟੀ ਸ਼ਾਨਦਾਰ ਆ। ਦੁੱਧ ਦਾ ਤੁਹਾਨੂੰ ਥੋੜੇ ਟਾਈਮ ਤੱਕ ਪਤਾ ਲੱਗ ਹੀ ਜਾਣਾ ਵੀਰੇ। ਆਹ ਵੈੜ ਦੀ ਆਪਾਂ live milking ਕਰਨੀ ਆ। ਆ ਜਾਓ ਬਾਈ। ਮੂੰਹ ਮੱਥੇ ਦੀ ਚੰਗੀ ਆ, ਸੋਹਣਾ ਪ੍ਰਿੰਟ ਆ। ਦੂਜਾ ਸੂਆ ਸੂਈ ਆ ਵੀਰੇ। ਮੁੱਲ ਆਪਾਂ ਇਹਦਾ ਮਗਰੋਂ ਜਾਣਾਂਗੇ। ਜਿਸ ਕਿਸੇ ਭਰਾ ਨੂੰ ਆਹ ਵੈੜ ਚੰਗੀ ਲੱਗੀ ਬਾਈ, ਇੱਕ ਕਮੈਂਟ ਜ਼ਰੂਰ ਕਰਿਓ। ਇਹਦੀ ਕੀ ਡਿਟੇਲ ਆ ਜੀ?
ਇਹ ਗੱਭਣ ਹੈ ਜੀ, ਦੂਜਾ ਸੂਆ ਸੂਣ ਵਾਲੀ ਆ। ਪਹਿਲੇ ਸੂਏ ਦਾ ਉਹਦਾ ਉਨੱਤੀ ਕਿਲੋ ਦਾ ਰਿਕਾਰਡ ਹੈ ਜੀ ਦੁੱਧ ਦਾ।
ਠੀਕ ਆ ਬਾਈ ਜੀ, ਦੂਜਾ ਸੂਆ ਸੂਣ ਵਾਲੀ ਆ, ਹਫਤੇ ਦੀ ਕੱਚੀ ਆ।
ਹਜੇ ਲੈਂਦੀ ਆ ਹਫਤਾ ਜੀ। ਹਾਂਜੀ।
ਠੀਕ ਆ ਜੀ, ਦੇਖ ਸਕਦੇ ਆ ਵੀ ਬਾਡੀ ਬਣਤਰ ਦੀ ਚੰਗੀ ਆ। ਕੱਢ ਲਓ ਬਾਹਰ, ਇਹ ਤੇ ਵੀ ਤੋਰਾ ਵਿਖਾ ਦਈਏ। ਹਜੇ ਵੀਰੇ ਪੰਜ ਤੋਂ ਸੱਤ ਦਿਨਾਂ ਦੀ ਕੱਚੀ ਆ। ਢਿੱਲ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਢਿੱਲ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਆਇਓ ਬਾਈ ਜੀ। ਪਹਿਲੇ ਸੂਏ ਵੀਰੇ ਉਨੱਤੀ ਕਿਲੋ ਦੁੱਧ ਦਾ ਰਿਕਾਰਡ ਆ ਇਹਦਾ। ਚੰਗੀ ਜਾਤ ਦੀ ਵੈੜ ਆ ਵੀਰੇ, ਬਹੁਤ ਸੋਹਣਾ ਪ੍ਰਿੰਟ ਆ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਬਾਈ ਜੀ, ਇਹਦਾ ਕੀ ਮੁੱਲ ਕਰਦੇ ਆਪਾਂ?
ਇਹ ਪਝੱਤਰ ਹਜ਼ਾਰ ਆ ਜੀ ਇਹਦਾ।
ਇਹਦਾ ਮੁੱਲ ਪਝੱਤਰ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ ਮਾਣ ਤਾਨ?
ਥੋੜਾ ਬਹੁਤ ਆਊਗਾ ਜੀ।
ਠੀਕ ਹੈ ਜੀ, ਪਝੱਤਰ ਹਜ਼ਾਰ ਰੁਪਿਆ ਬਾਈ ਡਿਮਾਂਡ ਆ, ਥੋੜਾ ਬਹੁਤਾ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਤੇ ਲਾਸਟ ਤੇ ਆ ਜਾਂਦੀ ਹੈ ਵੀਰੇ ਕੱਟੀ। ਕੀ ਡਿਟੇਲ ਆ ਜੀ ਇਹਦੀ ਝੋਟੀ ਦੀ?
ਇਹ ਵੀਰੇ ਇਦੋਂ ਨਾ ਬਾਰਾਂ ਪੰਦਰਾਂ ਕੁ ਦਿਨ ਪਹਿਲਾਂ ਘਰ ਦੀ ਮੱਝ ਵੇਚੀ ਸੀਗੀ ਮੈਂ, ਤੇ ਉਹ ਬਾਈ ਜਗਜੀਤ ਦੇ ਚੈਨਲ ਤੇ ਉਹਦੀ ਵੀਡੀਓ ਵੀ ਹੋਊਗੀ, ਚਵਾ ਕੇ ਦਿੱਤੀ ਸੀ।
ਹਾਂਜੀ
ਅਗਲੇ ਸੂਏ ਉਹਦੇ ਥੱਲੇ ਦੂਜੇ ਸੂਏ ਸੀਗਾ ਵੀਹ ਕਿਲੋ ਦੁੱਧ, ਤੇ ਹੁਣ ਮੈਂ ਸੱਤਾਂ ਦਿਨਾਂ ਦੀ ਸੂਈ ਸੋਲਾਂ ਕਿਲੋ ਦੁੱਧ ਚਵਾ ਕੇ ਦਿੱਤਾ ਉਹਦੀ, ਉਦੋਂ ਪਹਿਲੇ ਸੂਏ ਦੀ ਆ ਇਹ।
ਹਾਂਜੀ। ਅੱਛਾ, ਇਹ ਪਹਿਲੇ ਸੂਏ ਦੀ ਕੱਟੀ ਆ।
ਹਾਂਜੀ, ਸਤਾਰਾਂ ਮਹੀਨੇ ਉਮਰ ਆ ਇਹਦੀ, ਸਤਾਰਾਂ ਦੇਈ ਜਾਂਦੀ ਆ, ਬਣਾਈ ਨਹੀਂ, ਭਾਵੇਂ ਕੋਈ ਹੁਣ ਬਣਾ ਲੇ ਇਹਨੂੰ।
ਠੀਕ, ਇਹਦੀ ਸਤਾਰਾਂ ਮਹੀਨੇ ਉਮਰ ਆ। ਠੀਕ ਆ ਬਾਈ ਜੀ। ਤੇ ਇਹ ਪਤਾ ਕਿਹੜਾ ਸੀਮਨ ਹੈ ਜੀ ਇਹ?
ਸੀਮਨ ਦਾ ਨਹੀਂ ਮੈਨੂੰ ਪਤਾ ਜੀ, ਆਪਾਂ ਨਾ ਉਦੋਂ ਮੈਂ ਲਈ ਸੀਗੀ ਉਹ ਪੁਰਾਣੇ ਕਿਆਂ ਤੋਂ, ਨੰਬਰਦਾਰਾਂ ਤੋਂ।
ਠੀਕ ਆ ਬਾਈ ਜੀ। ਮੂੰਹ ਮੱਥੇ ਦੇਖ ਸਕਦੇ ਹੋ ਵੀਰੇ, ਚੰਗੀ ਕੁਆਲਿਟੀ ਆ।
ਹਾਂਜੀ,
ਕੱਢ ਲਓ ਇਹਨੂੰ ਬਾਹਰ, ਝੋਲੀ ਵਿਖਾ ਦਈਏ ਇੱਕ ਵਾਰ ਤੁਹਾਨੂੰ।
ਇਹ ਬਣਦੀ ਕਰਕੇ ਚੌੜ ਕਰਦੀ ਆ।
ਚੰਗੀ ਝੋਲੀ ਦੀ ਵੀਰੇ। ਜੇ ਕਿਸੇ ਨੂੰ ਬਾਈ ਨੂੰ ਡਾਊਟ ਹੋਵੇ ਤੇ ਬਾਈ ਦਾ ਤੁਸੀਂ ਜੋ ਇਸ ਟਾਈਮ ਸਕਰੀਨ ਤੇ ਕੰਟੈਕਟ ਨੰਬਰ ਚੱਲ ਰਿਹਾ, ਤੁਸੀਂ ਵੀਡੀਓ ਮੰਗਾ ਸਕਦੇ ਹੋ, ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਛੋਟੀ ਸਿੰਗੀ ਦੀ ਆ, ਸਤਾਰਾਂ ਮਹੀਨੇ ਕੱਟੀ ਦੀ ਉਮਰ ਆ ਬਾਈ। ਕਈ ਵਾਰੀ ਸਾਥੋਂ ਕੁਛ ਰਹਿ ਜਾਂਦਾ ਵੀਰੇ ਦਿਖਾਉਣ ਵਾਲਾ, ਤੁਸੀਂ ਬਾਈ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਝੋਲੀ ਤੁਹਾਨੂੰ ਦਿਖਾ ਦਿੰਦੇ ਆ ਵੀਰੇ। ਤੇ ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦਾ ਇਕੱਤੀ ਹਜ਼ਾਰ ਰੁਪਈਆ ਜੀ।
ਇਹਦਾ ਮੁੱਲ ਇਕੱਤੀ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ ਮਾਨਤਾਨ?
ਹਾਂ, ਹੋ ਜਾਊਗਾ ਜੀ ਥੋੜਾ ਬਹੁਤ।
ਠੀਕ ਆ ਬਾਈ ਜੀ। ਹੁਣ ਆਪਾਂ ਵੀਰੇ ਕਰਨੀ ਆ ਉਹ ਵੈੜ ਦੀ live milking. ਚੱਕ ਲਿਆ ਜੀ। ਤਿੰਨ ਨਾਗ ਵਿਕਾਊ ਆ, ਰੂਟੀਨ ਚ ਬਾਈ ਕੋਲ ਪਸ਼ੂ ਹੁੰਦੇ ਆ ਵੀਰੇ।
ਬਸ ਪੁੱਤ,
ਜੋ ਵੀ ਬਾਈ ਮੁੱਲ ਕੀਤੇ ਜਾਂਦੇ ਉਹ ਫਿਕਸ ਪ੍ਰਾਈਸ ਨਹੀਂ ਹੁੰਦਾ, ਥੋੜਾ ਬਹੁਤਾ ਹੇਠ ਉੱਤੇ ਹੋ ਜਾਂਦਾ ਹੁੰਦਾ ਮੌਕੇ ਤੇ।
ਬਸ ਬਸ ਬਸ, ਚੱਕ ਲਾ ਪੈਰ। ਆ ਲਓ ਜੀ, ਬਾਲਟੀ ਵੇਖ ਲਓ ਜੀ ਸਾਰੀ।
ਚਲੋ ਜੀ।
ਦੂਜੇ ਥਣਾਂ ਵਾਲੇ ਮਾਰ। ਲਗਭਗ ਵੀਰੇ ਮਿਲਕਿੰਗ ਖਤਮ ਹੋ ਚੁੱਕੀ ਆ, ਦੇਖ ਸਕਦੇ ਹੋ ਤੁਸੀਂ। ਬਾਈ ਜੀ, ਕਿੰਨੇ ਕਿਲੋ ਦੀ ਬਾਲਟੀ ਇਹ?
ਇਹ ਦਸ ਕਿਲੋ ਦੀ ਹੈ ਜੀ ਪੂਰੀ।
ਦਸ ਕਿਲੋ ਦੀ ਬਾਲਟੀ।
ਕੁਛ ਝੱਗ ਹੈ ਵੀ ਨੌਂ ਕਿਲੋ ਹੋਊ ਦੁੱਧ, ਸਾਢੇ ਨੌਂ ਹੋਵੇ ਬਸ।
ਠੀਕ ਹੈ ਜੀ। ਨੌਂ ਤੋਂ ਲੈ ਕੇ ਵੀਰੇ ਸਾਢੇ ਨੌਂ ਦੇ ਵਿੱਚ ਦੁੱਧ ਹੈਗਾ। ਆ ਮਾੜਾ ਪਾਸੇ ਕਰ ਇੱਧਰ ਜਿਹੜਾ ਇੱਥੇ ਦੇਖ ਸਕਦੇ ਹੋ ਬਾਈ ਤੁਸੀਂ। ਤੇ ਕੀ ਮੁੱਲ ਮੁੱਲ ਕਰਦੇ ਬਾਈ ਆਪਾਂ ਇਹਦਾ?
ਇਹਦਾ ਲੈਣ ਦੇਣ ਪਚਵੰਜਾ ਹਜ਼ਾਰ ਰੁਪਈਆ ਜੀ।
ਮੁੱਲ ਇਹਦਾ ਪਚਵੰਜਾ ਹਜ਼ਾਰ ਹੋ ਜੂ ਬਾਈ ਜੀ ਥੋੜਾ ਬਹੁਤਾ?
ਥੋੜਾ ਬਹੁਤ ਹੋਊਗਾ ਬਸ, ਕੋਈ ਘਰੇ ਆਏ ਦਾ ਮਾਨ ਤਾਨ।
ਠੀਕ ਹੈ ਬਾਈ, ਪਚਵੰਜਾ ਹਜ਼ਾਰ ਰੁਪਇਆ ਬਾਈ ਇਹ ਤਾਂ ਫਿਕਸ ਪ੍ਰਾਈਜ਼ ਆ, ਘਰੇ ਆਏਗਾ ਤਾਂ ਥੋੜਾ ਬਹੁਤਾ ਮਾਣ ਤਾਨ ਹੋ ਜਾਊਗਾ। ਤੇ ਕੰਟੈਕਟ ਨੰਬਰ ਕਨਫਰਮ ਕਰ ਦਿਓ ਆਪਣਾ।
ਬਾਹਠ ਅੱਠ ਸੈਂਤੀ ਚਾਲੀ ਇੱਕ ਤੇਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਆ ਤੇ ਬਾਈ ਨਾਲ ਜਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।